ਕੋਈ ਲਗਭਗ 10 ਮਹੀਨੇ ਦਾ ਟਾਈਮ ਹੈ ਔਰ 19-19 ਕਰੋੜ ਦੇ ਦੋ ਜਿਹੜੇ ਕੇ ਪੁਲ ਬਣਨੇ ਹਨ ਤਲਵੰਡੀ ਰੋਡ ਦੇ ਉੱਤੇ ਤੇ ਆਪਣਾ ਕੋਟਪੂਰਾ ਰੋਡ ਔਰ 9 ਕਰੋੜ ਦੀ ਲਾਗਤ ਦੇ ਨਾਲ ਜਿਹੜਾ ਸਾਡਾ ਪੁਲਾ ਪਿਛਲੇ ਲੰਮੇ ਤੋਂ ਸਾਡਾ ਜੰਮਚੱਕੀ ਮਲਸਰ ਦੀ ਪ੍ਰੋਬਲਮ ਸੀ ਉਹ ਅਸੀਂ ਸੋਲਵ ਕਰਤੀ ਉਹਦਾ ਕੰਮ ਚੱਲੀ ਜਾਂਦਾ ਉਹ ਬਹੁਤ ਜਲਦ ਦਾ ਜਿਹੜਾ ਉਹ ਪੁਲਾ ਲੋਕਾਂ ਦੇ ਲੰਘਣ ਵਾਸਤੇ ਚਾਲੂ ਹੋ ਗਏ ਸਰ ਜਿਸ ਦਾ ਮੇਨ ਰਸਤਾ ਹੈ ਸਰ ਨੂੰ ਐਂਟੀ ਹੈ ਹਾਈਵੇ ਵੀ ਹੈ ਇਸ ਲਈ ਕੋਈ ਬਦਲਾਅ ਹਲ ਲੱਭਿਆ ਕਿਉਂਕਿ ਜੇ ਲਗਾਤਾਰ ਇਸ ਨੂੰ ਬੰਦ ਕਰਨਾ ਵੀ ਪਏਗਾ ਇਸ ਵਕਤ ਤੇ ਉਹਦੇ ਚ ਵਾਸਤੇ ਕਰ ਰਹੇ ਆ ਜੀ ਜਿਹੜੇ ਹੈਗੇ ਪੁਲ ਹੈਗੇ ਚੈਲ ਰੋਡ ਵਾਲਾ ਵੀ ਪੁਲ ਹੈਗਾ ਜਾਂ ਉਹ ਇਹਨਾਂ ਕ ਕਰਾਂਗੇ ਵੀ ਜਿੰਨਾ ਹੀ ਹੋ ਸਕਦਾ ਜਿੰਨਾ ਚਾਵੇਂ ਇਹ ਪੁਰਾਣੇ ਪੁਲ ਹੈ ਇਹਨਾਂ ਉੱਤੇ ਜਿੰਨਾ ਵੀ ਟ੍ਰੈਫਿਕ ਲੰਘਾਇਆ ਜਾ ਸਕਦਾ ਉਹਨੂੰ ਲੰਘਾਵਾਂਗੇ ਤੇ ਕਿੰਨਾ ਟਾਈਮ ਲੱਗੇਗਾ ਸਾਰਾ ਇਹਨਾਂ ਚਾਰ ਪੁਲ ਤੇ 10 ਮਹੀਨੇ ਦਾ ਟਾਈਮ ਹੈ ਜੀ ਬਣੇਗਾ ਇਸੇ ਜਗ੍ਹਾ ਤੇ ਜੀ ਕੋਈ ਜਗਾ ਚੇਂਜ ਨਹੀਂ ਹੋ ਰਹੀ ਨਹੀਂ ਇੱਥੇ ਹੀ ਬਣੂਗਾ ਤੇ ਕਿਉਂਕਿ ਸੜਕਾਂ ਦਾ ਵੀ ਹਿਸਾਬ ਕਾਬਿਲ ਹੋਣਾ ਜਿਹੜੇ ਪੁਰਾਣੇ ਕੋਲੇ ਨੇ ਨੂੰ ਢੋਣਾ ਵੀ ਫੇਸ ਕਰਕੇ ਸਿੱਧਾ ਕਰਕੇ ਬਿਲਕੁਲ ਬਣਾਵਾਂਗੇ ਤਾਂ ਕਿ ਕੋਈ ਵੱਲ ਨਾ ਰਵੇ ਜਿਹੜੇ ਪਹਿਲਾਂ ਥੋੜਾ ਜਿਹਾ ਵੱਲ ਸੀ ਕੋਲੇ ਚ ਉਹ ਵੀ ਨਿਕਲ ਜੇ ਸਰ ਵਜਾ ਕੀ ਹੈ ਇਹਨਾਂ ਨੂੰ ਆਪਾਂ ਆਪਣੇ ਤੋਂ ਉਹ ਇਹਨਾਂ ਨੂੰ ਨਿਤੋਰ ਤੋਂ ਨਾ ਮੈਂ ਖੂਬ ਟ੍ਰੈਫਿਕ ਕਿੰਨਾ ਤੁਸੀਂ ਦੇਖੋ ਜਾਮ ਲੱਗਾ ਰਹਿੰਦਾ ਅੱਜ ਤੋਂ ਜਿਹੜਾ ਹੈਗਾ 65 70 ਸਾਲ ਪਹਿਲਾਂ ਦੇ ਬਣੇ ਹੋਏ ਕੋਲਾ ਉਹਦੇ ਜਿਹੜੇ ਲੋਕਾਂ ਕੋਲੇ ਸਾਈਕਲ ਸੀ ਅੱਜ ਉਹ ਉਹਨਾਂ ਪਰਿਵਾਰਾਂ ਕੋਲੇ ਪੰਜ-ਪੰਜ ਗੱਡੀਆਂ ਜਿੰਨਾਂ ਕੋਲੇ ਕਿਸੇ ਟਾਈਮ ਸਾਈਕਲ ਚੌੜਾ ਵੀ ਕਿੱਥੇ ਜਾਏਗਾ ਚੌੜਾ ਬਿਲਕੁਲ ਚੌੜਾ ਹੋ ਰਿਹਾ ਨੂੰ ਲੈ ਕੇ ਕਿਸ ਤਰ੍ਹਾਂੀਆਂ ਗੇਰੇ ਪਾਗਲ ਉੱਠ ਗਿਆ ਹਾਂਜੀ ਇਹਦਾ ਪੁਲ ਦਾ ਜਿਹੜਾ ਨਿਰਮਾਣ ਅੱਜ ਤੋਂ ਇਹ ਸ਼ੁਰੂ ਕਰ ਰਹੇ ਹਾਂ ਤੇ ਲਗਭਗ 10 ਮਹੀਨੇ ਦੇ ਸਮੇਂ ਵਿੱਚ ਇਹਨੂੰ ਅਸੀਂ ਕੰਪਲੀਟ ਕਰ ਦਾਂਗੇ ਇਹਦੇ ਵਿੱਚ ਇਹਦੇ ਤੇ ਕੁੱਲ ਲੱਗਤਾ ਜਿਹੜੀ ਉਹ 19 ਕਰੋੜ ਦੀ ਆਵੇਗੀ ਤੇ ਇਹਦੇ ਨਾਲ ਇਹ ਜੋ ਰਾਜਸਥਾਨ ਫੀਡਰ ਤੇ ਹੈ ਇਹ 76 ਮੀਟਰ ਦਾ ਪੁਲ ਬਣਨਾ ਹੈ ਤੇsrand feeder ਤੇ ਆ ਜਿਹੜਾ ਇਹ 42 ਮੀਟਰ ਦੇ ਚੜਾਈ ਦਾ ਪੁਲ ਬਣਨਾ ਹੈ ਤੇ ਜਿਹੜੇ ਇਹਦੇ ਵਿੱਚ ਡਬਲ ਲੇਨ ਦਾ ਐਸੀ ਪੁਲ ਬਣਾ ਰਹੇ ਆ 7.5 ਮੀਟਰ ਦਾ ਇੱਕ 7.5 ਮੀਟਰ ਦਾ ਇੱਕ ਤਾਂ ਜੋ ਜੋ ਟ੍ਰੈਫਿਕ ਹੈ ਉਹਦੇ ਵਿੱਚ ਨਿਰਵਗਨ ਇੱਥੋਂ ਚੱਲ ਸਕੇ ਜੋ ਹੁਣ ਮੌਜੂਦਾ ਤੌਰ ਤੇ ਆਪਾਂ ਨੂੰ ਜਾਮ ਤੇ ਜਾਂ ਹੋਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਪਬਲਿਕ ਨੂੰ ਤੇ ਉਸ ਤੋਂ ਆਪਾਂ ਨੂੰ ਰਾਹਤ ਮਿਲੂਗੀ ਇਸ ਪੁਲ ਨਾਲ ਪੁਲ ਦੀ ਚੜਾਈ ਕਿੰਨੀ ਹੈ ਫੁਲੀ ਹੁਣ ਇਸ ਟਾਈਮ ਇਹ ਲਗਭਗ 18 ਫੁੱਟ ਹੈ ਜੀ ਇਹਦੀ ਹਾਂਜੀ ਹਾਂਜੀ ਜੀ ਉਹ ਦਾ ਕਿੰਨਾ ਹੋਵੇਗਾ ਕੀ ਲੱਗਦੇ ਜੀ ਇਹ ਦੇ 10 ਮਹੀਨੇ ਦਾ ਟਾਈਮ ਹੈ ਜੀ 10 ਮਹੀਨੇ ਦੇ ਵਿੱਚ ਇਹ ਕੰਪਲੀਟ ਕਰਾਂਗੇ ਤੇ ਲਗਭਗ 19 ਕਰੋੜ ਦੀ ਇਹਦੀ ਲੱਗਤ ਹੈ ਜੀ ਇਹਦੀ ਹਾਂ ਜੀ ਕਿੰਨੀ ਖੜਾਈ ਹੈ ਇਹ 7.5 7.5 ਮੀਟਰ ਦੇ ਦੋ ਸਪੈਨ ਦੇ ਸਾਡੇ ਬੁੱਲ ਬਣਨਗੇ ਜੀ ਦੋ ਵੇ ਬਣਨਗੇ 7.5 ਮੀਟਰ 7.5 ਮੀਟਰ ਇਹ ਦਾ ਕਿਹੜਾ ਪੋਲਾ ਦੂਜਾ ਕਿਹੜਾ ਪੋਲਾ ਨਹੀਂ ਇੱਕੋ ਜਗ੍ਹਾ ਤੇ ਦੋ ਵੇ ਬਣਾਵਾਂਗੇ ਨਹੀਂ ਹੁਣ ਡਬਲ ਲੇਨ ਬਣਨੇ ਨੇ